ਵੀਰ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਵੱਡੀ ਮਾਤਾ ਰਾਣੀ ਵਿੱਚ ਪਿੰਡ ਕਾਲੇਕੇ ਵਿਖੇ। ਆਪਾਂ ਭਗਤ ਨਾਲ ਗੱਲ ਕਰਾਉਣੇ ਆ ਤੁਹਾਡੀ, ਪੁੱਛਦੇ ਹਾਂ ਬਾਬੇ ਭਗਤ ਤੋਂ ਵੀ ਮੇਲੇ ਕਿਹੜੇ ਦਿਨ ਮਿੱਟੀ ਨਿਕਲਣੀ ਆ, ਕਿਹੜੇ ਦਿਨ ਸੰਗਤ ਇਕੱਠੀ ਹੋਣੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਆ ਬਾਬਾ ਜੀ? ਬਾਬਾ ਜੀ, ਮੇਲੇ ਦੇ ਸੰਬੰਧ ਵਿੱਚ ਅਸੀਂ ਜਾਣਕਾਰੀ ਲੈਣੀ ਹੈ ਵੀ ਕਿਹੜੇ ਦਿਨ ਆਪਣੀ ਮਿੱਟੀ ਨਿਕਲਣੀ ਹੈ, ਕਿਹੜੇ ਦਿਨ ਦੁਨੀਆ ਇਕੱਠੀ ਹੋਣੀ, ਦੱਸ ਸਕਦੇ ਸਾਨੂੰ?
ਠੀਕ ਠਾਕ। ਹਾਂਜੀ।
ਹਾਂਜੀ।
ਜਿਹੜਾ ਮੇਲਾ ਹੈਗਾ ਇਹ 7 ਚੇਤ ਨੂੰ ਇਕੱਠੀ ਹੋਊ ਭਾਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਠੋਂ ਦੀ ਮਿੱਟੀ ਨਿਕਲੂਗੀ।
ਠੀਕ ਹੈ ਜੀ। ਕਿੰਨੇ ਦਿਨ ਮੇਲਾ ਹੁੰਦਾ ਆਪਣਾ ਇਹ?
ਤੇ ਇਹ ਮੇਲਾ 3 ਦਿਨ ਲੱਗਦਾ ਹੈਗਾ।
ਠੀਕ ਹੈ।
ਇਹ ਮੇਲਾ 20, 21, 22 ਮਾਰਚ ਦਾ ਹੈਗਾ।
ਠੀਕ ਹੈ ਜੀ। ਇਹ ਜਿਹੜਾ ਮੰਦਿਰ ਆ ਆਪਣਾ, ਇਹ ਕਿਹੜੀ ਮਾਤਾ ਰਾਣੀ ਦਾ ਵੱਜਦਾ ਗਾ?
ਇਹ ਮੰਦਿਰ ਹੈ ਵੱਡੀ ਮਾਤਾ ਬਸੰਤੀ ਮਾਤਾ ਦਾ।
ਬਸੰਤ। ਠੀਕ ਆ ਜੀ। ਯਾਨੀ ਵੀ ਸੰਗਤਾਂ 20 ਤਰੀਕ ਨੂੰ ਆਉਣ।
ਹਾਂ।
ਠੀਕ ਆ, 21 ਜਾਣੀ ਵੀ ਚੌਂਕੀ ਆ।
ਹਾਂ, 21 ਨੂੰ, ਹਾਂ। 20 ਤੇ ਚੌਂਕੀ ਆ ਨੇ, 21 ਨੂੰ ਮਿੱਟੀ ਨਿਕਲੂਗੀ।
ਠੀਕ ਆ ਬਾਬਾ ਜੀ। ਠੀਕ ਹੈ ਜੀ। ਬਾਬਾ ਜੀ, ਆਪਣਾ ਕੰਟੈਕਟ ਨੰਬਰ ਬੋਲ ਸਕਦੇ ਹੋ ਮਾੜਾ ਜਿਹਾ, ਕਿਸੇ ਨੇ ਕੰਟੈਕਟ ਕਰਕੇ ਆਉਣਾ ਹੋਵੇ ਕਈ ਵਾਰੀ ਕੋਈ ਕਿਸੇ ਨੂੰ?
ਤੇ 22 ਦਾ 94 630 16753।
ਹਾਂਜੀ। ਠੀਕ ਹੈ। ਲਓ ਜੀ ਸੰਗਤੋ, ਆਹ ਨੰਬਰ ਆ ਬਾਬਾ ਜੀ ਦਾ। ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਆ, ਬਾਬਾ ਜੀ ਨਾਲ ਜਾਣਕਾਰੀ ਸਾਂਝੀ ਕਰ ਸਕਦਾ, ਬਾਬਾ ਜੀ ਨੂੰ ਕਾਲ ਕਰ ਸਕਦਾ। ਓਕੇ ਬਾਬਾ ਜੀ, ਧੰਨਵਾਦ।